ਪਰਮ ਸਤਿਕਾਰਯੋਗ ਇੱਥੇ ਪਹੁੰਚੀ ਸਮੁੱਚੀ ਸਾਧ ਸੰਗਤ ਜੀ, ਇਸ 19 ਨੰਬਰ ਕੋਠੀ ਦੇ ਵਸਨੀਕ ਤੇ ਉਹਨਾਂ ਦੇ ਨਾਲ ਉਹਨਾਂ ਦੀ ਹਮਾਇਤ ਤੇ ਉਹਨਾਂ ਦੇ ਘਰ ਬਚਾਉਣ ਲਈ ਆਏ ਤੁਸੀਂ ਸਾਰੇ ਸਾਥੀ ਸਾਹਿਬਾਨ, ਜਿਨ੍ਹਾਂ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਆਪਣਾ ਸੀਸ ਝੁਕਾਉਣਾ ਸ਼੍ਰੀ ਮਲਕੀਤ ਨਾਥ ਜੀ, ਮੇਰੇ ਪਿਤਾ ਸਮਾਨ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ, ਮੇਰੇ ਭਰਾਵਾਂ ਵਾਂਗ ਦਰਸ਼ਨ ਪਟਾਕਾ ਜੀ, ਸ਼ਸ਼ੀ ਗਿੱਲ ਜੀ ਤੇ ਅਨਾਰਿਆ ਜੀ। ਮੇਰੇ ਕੋਲ ਸ਼ਬਦ ਨਹੀਂ ਕਿ ਤੁਹਾਡਾ ਸ਼ੁਕਰਾਨਾ ਕਿਵੇਂ ਕੀਤਾ ਜਾਵੇ। ਤੁਸੀਂ ਇਹਨਾਂ ਦੀ ਹਮਾਇਤ ਦੇ ਉੱਤੇ ਇਹਨਾਂ ਗਰੀਬਾਂ ਦੇ ਘਰ ਬਚਾਉਣ ਲਈ ਆਏ ਹੋ। ਜੇ ਮੈਂ ਤੁਹਾਡੇ ਲਈ ਇਹ ਦੋ ਲਾਈਨਾਂ ਕਹਿ ਲਵਾਂ ਕਿ ਮੈਂ ਨੀਵਾਂ ਮੇਰੇ ਮੁਰਸ਼ਿਦ ਉੱਚੇ, ਮੈਂ ਉੱਚਿਆਂ ਦੇ ਸੰਗ ਲਾਈਆਂ, ਸਦਕੇ ਜਾਵਾਂ ਤੁਹਾਡੇ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਨਾਲ ਨਿਭਾਈਆਂ। ਅੱਜ ਤੁਸੀਂ ਜੋ ਇੱਥੇ ਪਹੁੰਚ ਕੇ ਜੋ ਇਹਨਾਂ ਲੋਕਾਂ ਨੂੰ ਆਸ਼ੀਰਵਾਦ ਤੇ ਸਾਥ ਦਿੱਤਾ, ਇਹਨਾਂ ਲੋਕਾਂ ਕੋਲ ਸ਼ਬਦ ਨਹੀਂ ਹਨ ਕਿ ਤੁਹਾਡਾ ਸ਼ੁਕਰਾਨਾ ਕਿਵੇਂ ਕਰਨ। ਇੱਕ ਪਾਸੇ ਤੁਸੀਂ ਹੋ ਤੇ ਦੂਜੇ ਪਾਸੇ ਅਸੀਂ ਇਸ ਸ਼ਹਿਰ ਦੇ ਡੀਸੀ ਸਾਹਿਬਾ ਮੈਡਮ ਸਾਕਸ਼ੀ ਸਾਹਨੀ, ਉਹਨਾਂ ਕੋਲ ਇੱਕ ਦਿਨ ਅਸੀਂ ਗਏ ਤੇ ਉਹ ਸਾਡੇ ਨਾਲ ਗੱਲਾਂ ਜਿੱਦਾਂ ਹਵਾ 'ਚ ਕਰੀਦੀਆਂ ਨੇ ਨਾ, ਉਦਾਂ ਹੀ ਕਰੀ ਗਏ। ਅਸੀਂ ਉਹਨਾਂ ਕੋਲ ਰੋਟੀ ਮੰਗਣ ਗਏ ਆ ਤੇ ਉਹ ਕਾਗਜ਼ ਦੇ ਉੱਤੇ ਰੋਟੀ ਵਾਹ ਕੇ ਤੇ ਸਾਨੂੰ ਕਹਿੰਦੇ ਨੇ, "ਆਹ ਖਾ ਲਓ ਤੁਸੀਂ।" ਸਾਨੂੰ ਉਹ ਪੁੱਛਦੇ ਨੇ ਬਾਰ-ਬਾਰ, "ਤੁਸੀਂ ਆਰਡਰ ਪੜ੍ਹੇ ਨੇ? ਤੁਸੀਂ ਆਰਡਰ ਪੜ੍ਹੇ ਨੇ?" ਮੈਂ ਤਾਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਸ਼ਹਿਰ ਦੀ ਡੀਸੀ ਨੂੰ ਕਿ ਆਰਡਰ ਪੜ੍ਹੇ ਨਹੀਂ ਪੜ੍ਹੇ, ਪਰ ਅਸੀਂ ਇੰਨਾ ਜਾਣਦੇ, ਅਸੀਂ ਇਹਨਾਂ ਲੋਕਾਂ ਨਾਲ ਖੜ੍ਹੇ ਹਾਂ, ਤੇਰੇ ਆਰਡਰ ਨਹੀਂ ਪੜ੍ਹੇ ਅਸੀਂ। ਕੱਲੇ ਕੱਲੇ ਬੰਦੇ ਨੂੰ ਦਵਾਈ ਦਿੱਤੀ ਇਹਨਾਂ। ਮੈਂ ਵੀ ਬਹੁਤ ਫੋਨ ਕੀਤੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਕਿਸੇ ਨੂੰ ਨੀਵਾਂ ਨਹੀਂ ਵਿਖਾਉਣਾ ਚਾਹੁੰਦਾ। ਸ਼ਹਿਰ ਦੇ ਜਿਹੜੇ ਲੀਡਰ ਸਾਹਿਬਾਨ ਨੇ, ਜਿਹੜੇ ਚੁਣੇ ਹੋਏ ਲੋਕ ਨੇ, ਉਹਨਾਂ ਨੂੰ ਵੀ ਇਹਨਾਂ ਫੋਨ ਕੀਤੇ, ਉਹਨਾਂ ਨੂੰ ਵੀ ਜਾ ਕੇ ਮਿਲੇ। ਇਹਨਾਂ ਲੋਕਾਂ ਨੇ ਕਿਹਾ ਕਿ ਸਾਡੀ ਬਾਂਹ ਫੜੋ, 60-60, 70-70 ਸਾਲ ਤੋਂ ਅਸੀਂ ਆਜ਼ਾਦੀ ਵੇਲੇ ਦੇ ਇੱਥੇ ਰਹਿ ਰਹੇ ਹਾਂ। ਸਾਡੇ ਛੋਟੇ ਛੋਟੇ ਬੱਚੇ ਨੇ ਔਰ ਬਜ਼ੁਰਗ ਮਾਤਾਵਾਂ ਬੈਠੀਆਂ ਨੇ, ਬਜ਼ੁਰਗ ਜਿਹੜੇ ਬਿਮਾਰ ਬੈਠੇ ਨੇ, ਬੱਚਿਆਂ ਦੀ ਪੜ੍ਹਾਈ ਦਾ ਹਰਜਾ ਹੁੰਦਾ, ਸਾਡੀ ਬਾਂਹ ਫੜ ਲਓ। ਤੇ ਇੱਕੋ ਹੀ ਹਵਾਲਾ ਦਿੱਤਾ ਜਾਂਦਾ, ਸੁਪਰੀਮ ਕੋਰਟ ਦੇ ਆਰਡਰ ਨੇ, ਸੁਪਰੀਮ ਕੋਰਟ ਦੇ ਆਰਡਰ ਨੇ। ਜੇ ਇੰਨਾ ਹੀ ਡਰ ਲੱਗਦਾ ਤੇ ਫਿਰ ਚੋਣਾਂ ਲੜਿਆ ਹੀ ਨਾ ਕਰੋ।
ਸੁਪਰੀਮ ਕੋਰਟ 'ਚ ਦੱਸਿਆ ਹੀ ਨਹੀਂ ਗਿਆ ਕਿ ਇੱਥੇ ਲੋਕ ਵੀ ਰਹਿੰਦੇ ਨੇ। ਇੱਕੋ ਬੰਦੇ ਨਾਲ ਕੇਸ ਬਣਾ ਕੇ ਫੌਜ ਨੇ ਲੜਿਆ ਔਰ ਉਹ ਕੇਸ ਜਿਹੜਾ ਉਹ ਬੰਦਾ ਆਪਣੇ ਵੱਲੋਂ ਹਾਰ ਗਿਆ ਤੇ ਇਹ ਲੋਕ ਵੀ ਬੇਘਰ ਕਰਨ ਦੀ ਤਿਆਰੀ ਕਰ ਦਿੱਤੀ। ਉਹਨਾਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਵੇਂ ਹੁਣੇ ਦੱਸਿਆ ਸੀਗਾ ਮਾਤਾ ਜੀ ਨੇ ਕਿ ਜਦੋਂ ਵੋਟਾਂ ਆਉਂਦੀਆਂ ਨੇ, ਸਾਡੇ ਨਿਆਣਿਆਂ ਦੀਆਂ ਨਲੀਆਂ ਵੀ ਸਾਫ਼ ਕਰਦੇ ਨੇ, ਸਾਡੇ ਨਿਆਣਿਆਂ ਦੇ ਡਾਇਪਰ ਵੀ ਬਦਲਣ ਤੱਕ ਜਾਂਦੇ ਨੇ, ਸਾਡੇ ਘਰਾਂ ਦੇ ਵਿੱਚ ਪੋਚੇ ਵੀ ਲਾਉਣ ਤੱਕ ਤਿਆਰ ਹੁੰਦੇ ਨੇ, ਤੇ ਜਦੋਂ ਵੋਟਾਂ ਨਿਕਲ ਜਾਂਦੀਆਂ ਤੇ ਕੋਈ ਬਾਤ ਨਹੀਂ ਪੁੱਛਦਾ, ਕੋਈ ਮੁੜ ਕੇ ਨਹੀਂ ਵੇਖਦਾ, ਤੇ ਆਹ ਹਾਲ ਹੈ, ਲੋਕਾਂ ਨੂੰ ਸੜਕਾਂ ਤੇ ਬਹਿਣਾ ਪੈਂਦਾ। ਉਹਨਾਂ ਲੀਡਰਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਦੇ ਦਰ ਤੋਂ ਤੁਸੀਂ ਬਣਦੇ ਹੋ, ਜਿਨ੍ਹਾਂ ਦੇ ਦਰ ਤੋਂ ਵੋਟਾਂ ਲੈ ਕੇ ਐਡੇ ਐਡੇ ਉੱਚ ਅਹੁਦਿਆਂ ਤੇ ਪਹੁੰਚਦੇ ਹੋ, ਜੇ ਤੁਸੀਂ ਉਹਨਾਂ ਦੀ ਬਾਂਹ ਨਹੀਂ ਫੜ ਸਕਦੇ, ਮਾੜੇ ਟਾਈਮ 'ਚ ਉਹਨਾਂ ਦੇ ਨਾਲ ਖਲੋ ਨਹੀਂ ਸਕਦੇ, ਤੇ ਲੱਖ ਲਾਹਨਤ ਹੈ ਤੁਹਾਡੇ ਉੱਤੇ। ਬਾਬਾ ਬੁੱਲ੍ਹੇ ਸ਼ਾਹ ਤੁਹਾਡੇ ਲਈ ਬੜਾ ਵਧੀਆ ਲਿਖਦੇ ਨੇ ਕਿ ਪੜ੍ਹ ਪੜ੍ਹ ਇਲਮ ਕਿਤਾਬਾਂ ਸਭ ਤੇ ਤੂੰ ਨਾਂ ਰਖਾ ਲਿਆ ਕਾਜੀ, ਪੜ੍ਹ ਪੜ੍ਹ ਇਲਮ ਕਿਤਾਬਾਂ ਸਭ ਤੇ ਤੂੰ ਨਾਂ ਰਖਾ ਲਿਆ ਕਾਜੀ, ਫੜ ਤਲਵਾਰ ਦਿਲਾਵਰ ਬਣਿਆ ਤੇ ਤੂੰ ਨਾਂ ਰਖਾ ਲਿਆ ਗਾਜੀ, ਮੱਕੇ ਜਾ ਜਾ ਹੱਜ ਗੁਜ਼ਾਰੇ ਤੇ ਤੂੰ ਨਾਂ ਰਖਾ ਲਿਆ ਹਾਜੀ, ਪਰ ਅਜੇ ਤੂੰ ਬੁੱਲ੍ਹਿਆ ਕੁਝ ਨਹੀਂ ਓ ਬਣਿਆ ਜੇ ਤੂੰ ਯਾਰ ਨਾ ਰੱਖਿਆ ਰਾਜੀ। ਜੇ ਆਪਣੀਆਂ ਵੋਟਾਂ ਨੂੰ, ਆਪਣਾ ਸਾਥ ਦੇਣ ਵਾਲਿਆਂ ਨੂੰ ਤੁਸੀਂ ਉਹਨਾਂ ਦੇ ਨਾਲ ਨਹੀਂ ਖੜ੍ਹੇ ਹੋ ਸਕਦੇ, ਤੇ ਫਿਰ ਤੁਹਾਡਾ ਵੋਟਾਂ 'ਚ ਖਲੋਣ ਦਾ ਵੀ ਕੋਈ ਹੱਕ ਨਹੀਂ ਹੈ, ਫਿਰ ਤੁਹਾਨੂੰ ਐਡੇ ਐਡੇ ਉੱਚ ਅਹੁਦਿਆਂ ਦੇ ਉੱਤੇ ਬਹਿਣ ਦਾ ਵੀ ਕੋਈ ਹੱਕ ਨਹੀਂ ਹੈ। ਵੋਟਾਂ ਕਿੰਨੇ ਸਾਲ ਲਈਆਂ? ਇੱਥੇ ਹੁਣ ਮੈਂ ਵੇਖਦਾ ਸੀਗਾ ਕਿੰਨੀ ਕਿੰਨੀ ਦੇਰ ਤੋਂ ਪਾਸਪੋਰਟ ਬਣੇ ਨੇ ਲੋਕਾਂ ਦੇ, ਰਾਸ਼ਨ ਕਾਰਡ ਬਣੇ ਨੇ, ਬਿਜਲੀ ਦੇ ਬਿੱਲ ਦਿੰਦੇ ਨੇ। ਇਹ ਕੰਟੋਨਮੈਂਟ ਬੋਰਡ ਨੂੰ ਸੀਈਓ ਦੀ ਕੋਠੀ ਸਾਹਮਣੇ ਧਰਨਾ ਲੱਗਾ, ਇਹਨਾਂ ਨੂੰ ਪੁੱਛੋ, ਆਪਦਾ ਰਿਕਾਰਡ ਕਢਾਓ ਕਿ ਤੁਹਾਨੂੰ ਇਹ ਟੈਕਸ ਨਹੀਂ ਦਿੰਦੇ ਰਹੇ? ਤੁਹਾਨੂੰ ਇਹ ਸਫਾਈ ਦਾ ਟੈਕਸ, ਪਾਣੀ ਦਾ ਟੈਕਸ, ਜਿਹੜਾ ਜਿਹੜਾ ਵੀ ਤੁਸੀਂ ਇਹਨਾਂ ਨੂੰ ਸਹੂਲਤ ਦਿੱਤੀ ਹੋਈ, ਇਹਨਾਂ ਦੇ ਨਾਂ ਦੇ ਉੱਤੇ ਬਣੇ ਨੇ, ਤੁਹਾਨੂੰ ਟੈਕਸ ਨਹੀਂ ਦਿੰਦੇ ਰਹੇ? ਫਿਰ ਅੱਜ ਕੀ ਐਡੀ ਹਨੇਰਗਰਦੀ ਤੁਸੀਂ ਮਚਾ ਦਿੱਤੀ ਵੀ ਇਹਨਾਂ ਲੋਕਾਂ ਨੂੰ ਤੁਸੀਂ ਬੇਘਰ ਕਰਨਾ ਸ਼ੁਰੂ ਕਰ ਦਿੱਤਾ? ਅੱਗੇ ਆਓ, ਛੋਟੇ ਛੋਟੇ ਬੱਚੇ, ਅੱਜ 5 ਸਾਲਾਂ ਤੋਂ ਇਹ ਸਾਰਾ ਕੁਝ ਚੱਲਣ ਡਿਆ, 2019 ਦਾ ਸ਼ੁਰੂ ਹੋਇਆ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਯਾਰ, ਇਹੋ ਜਿਹੇ ਮਾਹੌਲ ਦੇ ਵਿੱਚ ਬੱਚੇ ਪੜ੍ਹਨਗੇ ਕਿੱਦਾਂ? ਲੋਕੀ ਘਰ ਦੇ ਵਿੱਚ ਕੰਮ ਕਰਕੇ ਸਾਡੀਆਂ ਮਾਵਾਂ ਭੈਣਾਂ ਗੁਜ਼ਾਰਾ ਕਰਦੀਆਂ ਨੇ, ਬੱਚੇ ਬੜੀ ਮੁਸ਼ਕਲ ਨਾਲ ਪੜ੍ਹਾਉਂਦੀਆਂ ਨੇ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ, ਕਿਵੇਂ ਉਹ ਗੁਜ਼ਾਰਾ ਕਰਦੇ ਨੇ? 5 ਸਾਲਾਂ ਤੋਂ ਤੁਸੀਂ ਇੱਕ ਦਹਿਸ਼ਤ ਮਚਾ ਛੱਡੀ ਹੈ ਵੀ ਤੁਸੀਂ ਅੱਜ ਵੀ ਤੁਹਾਡੇ ਕੋਲ ਖਾਲੀ ਕਰਾ ਲੈਣਾ, ਕੱਲ੍ਹ ਵੀ ਤੁਹਾਡੇ ਕੋਲੋਂ ਘਰ ਖਾਲੀ ਕਰਾ ਲੈਣੇ ਨੇ। ਅਸੀਂ ਕੱਲ੍ਹ ਐਸਡੀਐਮ ਸਾਹਿਬ ਨੂੰ ਮਿਲੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਜਿਹੜੇ ਫੌਜ ਦੇ ਵੱਡੇ ਮੁਖੀ ਨੇ, ਉਹਨਾਂ ਇਹਨਾਂ ਲੋਕਾਂ ਨੂੰ ਤੇ ਟਾਈਮ ਦੇਣਾ ਨਹੀਂ, ਕਮ ਸੇ ਕਮ ਤੁਸੀਂ ਬੜੇ ਵੱਡੇ ਉੱਚ ਅਫਸਰ ਹੋ, ਤੁਸੀਂ ਉਹਨਾਂ ਨੂੰ ਆ ਕੇ ਮਿਲੋ ਤੇ ਸਹੀ, ਉਹਨਾਂ ਨਾਲ ਗੱਲ ਤੇ ਕਰੋ। ਉਹਨਾਂ ਨੇ ਪਤਾ ਨਹੀਂ ਗੱਲ ਕੀਤੀ ਕਿ ਨਹੀਂ ਕੀਤੀ, ਤੇ ਉਹ ਅੱਗੋਂ ਕਹਿੰਦੇ ਨੇ ਕਿ ਇਹ ਫੌਜ ਜਿਹੜਾ ਹਵਾਲਾ ਦਿੰਦੀ ਹੈ, ਉਹ ਕਹਿੰਦੀ ਹੈ ਸਿਕਿਉਰਿਟੀ ਥ੍ਰੈਟ ਹੈ।
ਸਾਡੀ ਆਰਮੀ ਨੂੰ ਖਤਰਾ। ਮੈਂ ਫਿਰ ਉੱਥੇ ਉਹਨਾਂ ਨੂੰ ਤਰਕ ਦਿੱਤਾ ਕਿ ਇਹ ਘਰਾਂ ਦੇ ਵਿੱਚ ਬੰਬ ਰੱਖੀ ਬੈਠੇ ਨੇ ਗਰੀਬ ਲੋਕ ਜਿਹੜੇ ਨੇ, ਲੋਕਾਂ ਦੇ ਘਰਾਂ 'ਚ ਕੰਮ ਕਰਨ ਵਾਲੇ ਲੋਕ, ਇਹਨਾਂ ਕੋਲ ਬੰਬ ਨੇ, ਕਾਹਦਾ ਖਤਰਾ ਯਾਰ ਤੁਹਾਨੂੰ? ਜਿੱਥੋਂ ਤੁਹਾਨੂੰ ਖਤਰਾ, ਜਿੱਥੇ ਤੁਹਾਡਾ ਅਸਲੇ ਦਾ ਭੰਡਾਰ ਪਿਆ ਵੱਲੇ ਲਾਗੇ, ਐਮੂਨੇਸ਼ਨ ਡੰਪ, ਉਹਦੇ ਲਾਗੇ ਚਾਰ ਪੰਜ ਰਿਜ਼ੋਰਟ ਬਣੇ ਨੇ ਵੱਡੇ। ਖਤਰਾ ਤੁਹਾਨੂੰ ਉਹਨਾਂ ਕੋਲੋਂ ਹੈ ਕਿ ਇਹਨਾਂ ਲੋਕਾਂ ਤੋਂ ਖਤਰਾ? ਉਹ ਲੋਕ ਪੈਸੇ ਦਿੰਦੇ ਨੇ, ਸਰਕਾਰੇ ਦਰਬਾਰੇ ਜਾਂਦੇ ਨੇ, ਦੀਵਾਲੀ ਵਿਸਾਖੀ ਜਾਂਦੇ ਨੇ, ਉਹਨਾਂ ਦੀ ਉਸਾਰੀ ਕੋਈ ਨਹੀਂ ਰੋਕਦਾ ਤੇ ਆਪਣਾ ਜ਼ੋਰ ਜਿਹੜਾ ਉਹ ਗਰੀਬਾਂ ਦੇ ਉੱਤੇ ਚੱਲਦਾ ਹੈ। ਕਿੱਥੇ ਜਾਣਗੇ ਯਾਰ ਇਹ ਲੋਕ? ਇਹਨਾਂ ਬਾਰੇ ਸੋਚਣ ਵਿਚਾਰਨ ਲਈ ਅੱਜ ਸਾਰੇ ਤੁਸੀਂ ਘਰ ਇੱਥੇ ਇਕੱਠੇ ਹੋਏ ਹੋ। ਫੇਰ ਮੈਂ ਇਹ ਵੀ ਗੱਲ ਆਖੀ ਕਿ ਇਹਨਾਂ ਲੋਕਾਂ ਦੇ ਕੇਸ ਫੌਜ ਦੇ ਬੜੇ ਬੜੇ ਵੱਡੇ ਪੈਨਲ ਨੇ, ਫੌਜ ਕੋਲ ਬੜੇ ਬੜੇ ਵੱਡੇ ਵਕੀਲ ਨੇ, ਉਹਨਾਂ ਦੇ ਕੇਸ ਲੜਦੇ ਨੇ ਉਹ ਵਕੀਲ। ਇਹ ਲੋਕ ਸੁਪਰੀਮ ਕੋਰਟ ਦੇ ਵਿੱਚ ਕੇਸ ਲੜ ਸਕਦੇ ਨੇ? ਇਹਨਾਂ ਕੋਲ ਤੇ ਕਿਰਾਇਆ ਨਹੀਂ ਹੈਗਾ ਦਿੱਲੀ ਜਾਣ ਲਈ। ਇਹ ਤੁਹਾਡੇ ਸੁਪਰੀਮ ਕੋਰਟ ਦੇ ਵਿੱਚ ਕੇਸ ਕਿੱਥੋਂ ਲੜਨਗੇ? ਸਰਕਾਰ ਦਾ ਫਰਜ਼ ਬਣਦਾ ਸੀਗਾ ਕਿ ਤੁਹਾਡੇ ਕੋਲ ਸਰਕਾਰੀ ਵਕੀਲ ਨੇ, ਤੁਹਾਡੇ ਕੋਲ ਸਰਕਾਰੀ ਵਕੀਲਾਂ ਦੀ ਫੌਜ ਹੈ, ਜਿਨ੍ਹਾਂ ਨੂੰ ਲੋਕਾਂ ਦੇ ਟੈਕਸ ਨਾਲ ਤਨਖਾਹਾਂ ਦਿੰਦੇ ਹੋ, ਉਹਨਾਂ ਦਾ ਫਰਜ਼ ਬਣਦਾ ਸੀ ਇਹਨਾਂ ਲੋਕਾਂ ਦਾ ਕੇਸ ਲੜਦੇ, ਇਹਨਾਂ ਲੋਕਾਂ ਦੀ ਪੈਰਵਾਈ ਕਰਦੇ, ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਵਿੱਚ ਦੱਸਦੇ ਕਿ ਇੱਥੇ ਕੱਲਾ ਦੀਵਾਨ ਚੰਦ ਪਸ਼ੌਰੀਆ ਨਹੀਂ ਰਹਿੰਦਾ ਸੀਗਾ, ਇੱਥੇ 150 ਜੀ ਵੀ ਰਹਿੰਦਾ, ਜਿਹਦੇ ਵਿੱਚ ਬੱਚੇ, ਬਜ਼ੁਰਗ, ਬਿਮਾਰ, ਤੰਦਰੁਸਤ ਸਾਰੇ ਲੋਕ ਰਹਿੰਦੇ ਨੇ। ਇਹਨਾਂ ਦੀ ਤੇ ਕਿਸੇ ਨੇ ਬਾਂਹ ਹੀ ਨਹੀਂ ਫੜੀ। ਉੱਤੇ ਸਾਰੇ ਹੀ ਰਲ ਜਾਂਦੇ ਨੇ, ਕਿਹਦੇ ਕੋਲ ਜਾ ਕੇ ਰੋਣ? ਡੀਸੀ ਕੋਲ ਜਾ ਕੇ ਰੋਏ ਆ ਤਾਂ ਨਹੀਂ ਮੰਨੀ, ਅਖੀਰ ਲੋਕਾਂ ਨੂੰ ਸੜਕਾਂ ਦੇ ਉੱਤੇ ਉਤਰਨਾ ਪਿਆ। ਕਮਿਸ਼ਨਰ ਸਾਹਿਬ ਨੂੰ ਕੱਲ੍ਹ ਫੋਨ ਕੀਤਾ ਕਿ ਜੇ ਤੁਸੀਂ ਇਹਨਾਂ ਦੇ ਘਰ ਢਾਉਣ ਆਉਣੇ ਹੀ ਨੇ ਤੇ ਫਿਰ ਬਰਾਏ ਮਿਹਰਬਾਨੀ ਇੱਕ ਕੰਮ ਕਰਕੇ ਆਇਓ, ਇੱਕ 2-3 ਹਜ਼ਾਰ ਲੀਟਰ ਦਾ ਤੇਲ ਵਾਲਾ ਟੈਂਕਰ ਲੈ ਕੇ ਆਇਓ। ਇਹਨਾਂ ਜੀ ਕੇ ਕੀ ਕਰਨਾ, ਨਾ ਇਹਨਾਂ ਕੋਲ ਘਰ, ਨਾ ਖਾਣ ਨੂੰ ਰੋਟੀ, ਇਹਨਾਂ ਨੂੰ ਫੂਕ ਹੀ ਜਾਇਓ ਇੱਥੇ ਆ ਕੇ। ਸਭ ਚੋਰ ਕੁੱਤੀ ਰਲ ਜਾਂਦੇ ਨੇ। ਉਹ ਕਹਿੰਦੇ ਨੇ ਨਾ ਕਿ ਕੁਦਰਤ ਦਾ ਵਰਤਾਰਾ ਵੇਖੋ, ਸੱਪ ਖੇਡਦੇ ਮੋਰਾਂ ਨਾਲ, ਹੁਕਮਰਾਨ ਦੀ ਬੁਰਕੀ ਸਾਂਝੀ ਹੋ ਗਈ ਰਿਸ਼ਵਤਖੋਰਾਂ ਨਾਲ, ਕਿੱਥੇ ਜਾ ਕੇ ਰੋਈਏ ਰੱਬਾ, ਕੁੱਤੀ ਰਲ ਗਈ ਚੋਰਾਂ ਨਾਲ। ਇਹ ਸਾਰੇ ਹੀ ਵੱਡੇ ਲੋਕ ਇਕੱਠੇ ਹੋ ਜਾਂਦੇ ਨੇ। ਮੈਂ ਤੁਹਾਨੂੰ ਕਹਿੰਦਾ, ਇਹਨਾਂ 'ਚ ਹਿੰਮਤ ਹੈਗੀ ਹੈ ਨਾ। ਮੈਂ ਚਲੋ ਫੌਜ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦਾ, ਮੈਂ ਸਲੂਟ ਕਰਦਾ, ਸਾਡੇ ਦੇਸ਼ ਦੀ ਰਾਖੀ ਕਰਦੀ, ਇਹਨਾਂ ਦਾ ਫਰਜ਼ ਹੈ ਸਾਡੇ ਦੇਸ਼ ਦੀ ਰਾਖੀ ਕਰਨਾ, ਨਾ ਕਿ ਸਾਡੇ ਬਸ਼ਿੰਦਿਆਂ ਦੇ ਘਰ ਉਜਾੜਨਾ ਤੇ ਇਹਨਾਂ ਨੂੰ ਘਰੋਂ ਬੇਘਰ ਕਰਨਾ। ਪਰ ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿੰਨੇ ਵੀ ਇੱਥੇ ਅਫਸਰ ਸਾਡੇ ਸ਼ਹਿਰ ਦੇ ਉੱਤੇ ਰਾਜ ਕਰਦੇ ਨੇ, ਜਿੰਨੇ ਵੀ ਸਾਡੇ ਉੱਤੇ ਥੋਪਦੇ ਨੇ, ਕਿ ਜਿਸ ਤਰ੍ਹਾਂ ਅਸੀਂ ਤੁਹਾਡੇ ਦਫ਼ਤਰ ਗਏ ਹਾਂ ਡੀਸੀ ਸਾਹਿਬ, ਕਦੀ ਕਿਸੇ ਅਮੀਰ ਬੰਦੇ ਨਾਲ ਵੀ ਇਸ ਤਰ੍ਹਾਂ ਦਾ ਸਲੂਕ ਕੀਤਾ? ਗਰੀਬਾਂ ਨੂੰ ਤੁਸੀਂ ਪਾਠ ਪੜ੍ਹਾਉਣੇ ਸ਼ੁਰੂ ਕਰ ਦਿੰਦੇ ਹੋ ਕਾਗਜ਼ਾਂ ਵਾਲੇ, ਤੇ ਗਰੀਬਾਂ ਨੂੰ ਤੁਸੀਂ ਧੱਕੇ ਮਾਰ ਕੇ ਬਾਹਰ ਕੱਢਦੇ ਹੋ, ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦੀ। ਇਸ ਕੰਮ ਦੀ ਤਨਖਾਹ ਲੈਂਦੇ ਹੋ ਯਾਰ ਤੁਸੀਂ? ਇਹਨਾਂ ਕੰਮਾਂ ਕਰਕੇ ਤੁਸੀਂ ਡੀਸੀ ਬਣੇ ਹੋ, ਇਹਨਾਂ ਕੰਮਾਂ ਕਰਕੇ ਤੁਸੀਂ ਕਮਿਸ਼ਨਰ ਬਣੇ ਹੋ। ਕੋਈ ਸ਼ਰਮ ਆਉਣੀ ਚਾਹੀਦੀ ਹੈ। ਕੋਈ ਗਰੀਬ ਆਇਆ ਤੇ ਉਹਨੂੰ ਗਲ ਨਾ ਲਾਓ, ਉਹਨੂੰ ਸਮਝਾਓ ਕਿ ਇਸ ਤਰੀਕੇ ਤੁਹਾਡਾ ਹੱਲ ਹੋ ਸਕਦਾ, ਇਸ ਤਰੀਕੇ ਮੈਂ ਤੁਹਾਡਾ ਹੱਲ ਕਰੂੰਗੀ। ਆਪਾਂ ਕੁਝ ਸੁਣਨਾ ਹੀ ਨਹੀਂ ਚਾਹੁੰਦੇ। ਤੇ ਸਾਨੂੰ ਡੀਸੀ ਸਾਹਿਬ ਉੱਥੇ ਕਹਿੰਦੇ, ਕੀ ਕਹਿੰਦੇ ਸੀ ਵਰਨ?
ਮੇਰੇ ਨਾਲ ਲੜਨ ਆਏ ਹੋ? ਮੈਂ ਉਹਨਾਂ ਨੂੰ ਕਿਹਾ, ਮੈਡਮ, ਆਪਣਾ ਰੁਤਬਾ ਤੇ ਵੇਖੋ, ਕੌਣ ਤੁਹਾਡੇ ਨਾਲ ਲੜ ਸਕਦਾ ਹੈ? ਜੇ ਇਹ ਲੋਕ ਲੜਨ ਜੋਗੇ ਹੋਣ ਤੇ ਫਿਰ ਫੌਜ ਨਾਲ ਲੜ ਕੇ ਆਪਣੇ ਘਰ ਨਾ ਬਚਾ ਲੈਣ। ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਡਏ ਹੋ? ਮਤਲਬ ਉੱਤੋਂ ਦੀ ਪੈ ਜਾਣਾ ਜੇ ਆਪਾਂ ਗਲਤ ਆਂ ਤੇ। ਕਮ ਸੇ ਕਮ ਜੇ ਤੁਸੀਂ ਇਹਨਾਂ ਨੂੰ ਕੱਢਣਾ ਚਾਹੁੰਦੇ ਸੀਗੇ, ਮੈਂ ਇੱਕ ਇਹ ਵੀ ਮਿਸਾਲ ਦਿੱਤੀ ਉਹਨਾਂ ਨੂੰ ਕਿ ਪੰਜਾਬੀ ਲੋਕ ਨੇ, ਇਹ ਪੰਜਾਬੀ ਭਰਾ ਨੇ, 70-70, 80-80 ਸਾਲ ਤੋਂ ਇੱਥੇ ਰਹਿੰਦੇ ਨੇ, 5-10 ਸਾਲ ਜੀਟੀ ਰੋਡ ਦੇ ਉੱਤੇ ਝੁੱਗੀਆਂ ਵਾਲੇ ਕਬਜ਼ੇ ਕਰਦੇ ਨੇ, ਕੋਈ ਬੰਗਲਾਦੇਸ਼ ਤੋਂ ਆਉਂਦਾ, ਕੋਈ ਕਲਕੱਤੇ ਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਤੇ ਉਹਨਾਂ ਨੂੰ ਸਪੈਸ਼ਲ ਤੁਸੀਂ ਫਲੈਟ ਬਣਾ ਕੇ ਦਿੰਦੇ ਹੋ। ਮਾਲ ਮੰਡੀ 'ਚ ਫਲੈਟ ਬਣੇ ਨੇ, ਨਿਊ ਅੰਮ੍ਰਿਤਸਰ 'ਚ ਫਲੈਟ ਬਣੇ ਨੇ, ਜੌੜਾ ਫਾਟਕ 'ਚ ਫਲੈਟ ਬਣੇ ਨੇ। ਤੇ ਜੇ ਇਹ ਆਪਣੇ ਲੋਕ ਨੇ ਤੇ ਇਹਨਾਂ ਨੂੰ ਕਹਿਣ ਡਏ ਤੁਸੀਂ ਬਾਹਰ ਆ ਜਾਓ ਸੜਕਾਂ ਦੇ ਉੱਤੇ, ਫਿਰ ਇਹਨਾਂ ਕੋਲ ਤੇ ਇੱਕ ਹੱਲ ਹੈ, ਤੁਸੀਂ ਚਲਾਓ ਜਿਹੜਾ ਬੁਲਡੋਜ਼ਰ ਚਲਾਉਣਾ ਇਹਨਾਂ ਦੇ ਉੱਤੇ। ਇਹ ਤੇ ਇੱਥੇ ਹੀ ਰਹਿਣਗੇ ਟੈਂਟ ਟੁੰਟ ਲਾ ਕੇ। ਬੱਚੇ ਅੱਗੋਂ ਠੰਡ ਦੇ ਦਿਨ ਨੇ ਯਾਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਕਿੱਥੇ ਜਾਣਾ ਬੱਚਿਆਂ ਨੂੰ ਆਪਣੇ ਲੈ ਕੇ, ਕਿੱਥੇ ਜਾਣਾ ਬਜ਼ੁਰਗਾਂ ਨੇ ਜਿਹੜੇ ਬਿਮਾਰ ਨੇ? ਜੇ ਕਿਸੇ ਨੂੰ ਕੁਝ ਹੋ ਜਾਂਦਾ ਤੇ ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਸ਼ਹਿਰ ਦੀ ਡਿਪਟੀ ਕਮਿਸ਼ਨਰ ਦੀ ਤੇ ਸ਼ਹਿਰ ਦੇ ਪੁਲਿਸ ਕਮਿਸ਼ਨਰ ਦੀ ਹੋਊਗੀ, ਹੋਰ ਇਹਦੇ ਵਿੱਚ ਕੋਈ ਜ਼ਿੰਮੇਵਾਰ ਨਹੀਂ ਹੋਊਗਾ। ਤੁਸੀਂ ਲੋਕਾਂ ਦਾ ਹਾਲ ਦੇਖੋ, ਤੁਹਾਨੂੰ ਲੱਗਦਾ ਵੀ ਇਹ ਸ਼ਾਹੂਕਾਰ ਲੋਕ ਨੇ ਤੇ ਕਿਤੇ ਘਰ ਲੈ ਕੇ ਰਹਿ ਸਕਦੇ ਨੇ? ਅਸੀਂ ਉਹਨਾਂ ਨੂੰ ਮੰਗ ਕੀਤੀ ਹੈ ਕਿ ਜਾਂ ਤੇ ਇਹਨਾਂ ਦਾ ਮੁੜ ਵਸੇਬਾ ਕੀਤਾ ਜਾਵੇ ਕਿਤੇ, ਇਹਨਾਂ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾਣ ਜੇ ਇੱਥੋਂ ਤੁਸੀਂ ਕੱਢਣਾ ਚਾਹੁੰਦੇ ਹੋ, ਤੇ ਨਹੀਂ ਤੇ ਕਮ ਸੇ ਕਮ ਇੱਕ ਇੱਕ ਪਰਿਵਾਰ ਨੂੰ 10-10 ਲੱਖ ਰੁਪਏ ਦੀ ਗ੍ਰਾਂਟ। ਕੀ ਹੈ ਯਾਰ, 35 ਪਰਿਵਾਰ ਨੇ, 3.5 ਕਰੋੜ ਰੁਪਈਆ ਜਿਹੜਾ ਬਣਦਾ ਵਾ, 3.5 ਕਰੋੜ ਰੁਪਈਆ ਤੇ ਮੁੱਖ ਮੰਤਰੀ ਦੇ ਦੌਰੇ ਦੇ ਉੱਤੇ ਖਰਚ ਹੋ ਜਾਂਦਾ ਯਾਰ, ਜੇ ਕਿਤੇ ਉਹਨੇ ਆਉਣਾ ਜਾਣਾ ਹੋਵੇ ਤੇ। ਤੇ ਇਹਨਾਂ ਲੋਕਾਂ ਦੇ 35 ਪਰਿਵਾਰਾਂ ਦੇ ਤੁਸੀਂ ਘਰ ਨਹੀਂ ਬਣਾ ਸਕਦੇ? ਇਹਨਾਂ ਲੋਕਾਂ ਨੂੰ ਘਰ ਨਹੀਂ ਦੇ ਸਕਦੇ ਤੁਸੀਂ? ਸਿਰਫ ਜਿਹੜੀਆਂ ਸਹੂਲਤਾਂ ਨੇ ਉਹ ਵੱਡੇ ਲੋਕਾਂ ਲਈ ਨੇ, ਗਰੀਬਾਂ ਦਾ ਹਮੇਸ਼ਾ ਗਲ ਘੁੱਟਿਆ ਜਾਂਦਾ, ਗਰੀਬਾਂ ਨੂੰ ਮਾਰਿਆ ਜਾਂਦਾ। ਜਿਹੜੇ ਭਲੇ ਮਾਨਸ ਲੋਕ ਨੇ, ਜਿਹੜੇ ਸਾਧ ਲੋਕ ਨੇ, ਉਹ ਪੀਸੇ ਜਾਂਦੇ ਨੇ। ਉਹ ਕਹਿੰਦੇ ਆ ਨਾ ਕਿ ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਨਹੀਂ ਹੁੰਦੇ ਤੇ ਸਾਧ ਨਹੀਂ ਹੁੰਦੇ, ਚੋਰ ਤੇ ਇਕੱਠੇ ਹੋ ਜਾਂਦੇ ਨੇ। ਇਹ ਸਾਰੇ ਚੋਰ ਇਕੱਠੇ ਹੋ ਕੇ ਇੱਕ ਦੂਜੇ ਨੂੰ ਸਹੂਲਤਾਂ ਦਿੰਦੇ ਆ। ਅੱਜ ਕਿਸੇ ਦੀ ਫੈਕਟਰੀ 'ਚ ਕੁਝ ਹੋ ਜੇ, ਅੱਜ ਕਿਸੇ ਵੱਡੇ ਘਰ ਦੇ ਵਿੱਚ ਹੋ ਜੇ, ਉਹਦੇ ਬੀਮੇ ਵੀ ਹੋਏ ਨੇ, ਉਹਨੂੰ ਸਰਕਾਰ ਵੀ ਸਹੂਲਤ ਦਿੰਦੀ ਆ ਵੀ ਦੁਬਾਰਾ ਖੜਾ ਹੋ ਜਾ ਭਾਈ ਤੂੰ। ਤੇ ਜੇ ਇਹਨਾਂ ਨੇ ਕਿਤੇ ਜਾਣਾ ਤੇ ਇਹਨਾਂ ਨੂੰ ਪੁੱਛਣ ਵਾਲਾ ਹੀ ਕੋਈ ਨਹੀਂ ਹੈਗਾ ਯਾਰ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਘਰ ਤੋਂ ਵੱਧ ਕੇ ਕੁਝ ਨਹੀਂ ਹੁੰਦਾ। ਕੱਲ੍ਹ ਇੱਥੇ ਇੱਕ ਬੀਬੀ ਜੀ ਗੱਲ ਕਰਦੇ ਸੀ, ਦਿਹਾੜੀ ਟੁੱਟ ਜਾਣੀ ਆ। ਦਿਹਾੜੀ ਟੁੱਟਣ ਨਾਲ ਕਿੱਡਾ ਕੁ ਨੁਕਸਾਨ ਹੋਣਾ? ਘਰ ਜਿੱਡਾ ਨੁਕਸਾਨ ਤਾਂ ਨਹੀਂ ਨਾ ਹੋਣਾ। ਤੁਹਾਡੇ ਸਭ ਤੋਂ ਅੱਗੇ ਲੱਗ ਕੇ ਅਸੀਂ ਲੜਾਂਗੇ। ਮੈਂ ਆ, ਗੱਬਰ ਸਾਹਿਬ ਬੈਠੇ ਨੇ, ਦਰਸ਼ਨ ਜੀ ਬੈਠੇ, ਸ਼ਸ਼ੀ ਬੈਠਾ, ਨਾਰਿਆ ਜੀ ਬੈਠੇ ਆ, ਉਹ ਸਾਡੀ ਮਹਾਨ ਸ਼ਖਸੀਅਤ ਸੰਤ ਮਹਾਰਾਜ ਬੈਠੇ ਨੇ। ਤੁਹਾਡੇ ਅੱਗੇ ਹੋ ਕੇ ਲੜਾਂਗੇ। ਤੁਹਾਡਾ ਵਾਲ ਤਾਂ ਵਿੰਗਾ ਹੋਊਗਾ ਜੇ ਸਾਡੀ ਕਿਸੇ ਦੀ ਜਾਨ ਜਾਊਗੀ। ਆਉਣ ਜਿੰਨਾ ਚੜ੍ਹ ਕੇ ਆਉਂਦੇ ਨੇ, ਕੋਈ ਗੱਲ ਨਹੀਂ ਹੈਗੀ ਇਹੋ ਜਿਹੀ। ਆਪਣੇ ਹੱਕ ਬਚਾਉਣ ਲਈ, ਆਪਣੇ ਹੱਕ ਲੈਣ ਲਈ ਆਪਣੇ ਹੱਕਾਂ ਲਈ ਲੜਨ ਲਈ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ। ਜੇ ਇਹ ਚੀਜ਼ਾਂ ਭਗਤ ਸਿੰਘ ਸੋਚਦਾ ਵੀ ਮੈਂ ਤੇ ਮਰ ਹੀ ਜਾਣਾ, ਮੈਨੂੰ ਫਾਂਸੀ ਦੇ ਦੇਣੀ ਆ, ਤੇ ਫਿਰ ਦੇਸ਼ ਲਈ ਲੜਨ ਦੀ ਕੀ ਲੋੜ ਸੀਗੀ? ਉਹਦੇ ਵਰਗਾ ਬਣਨਾ ਪੈਣਾ। ਜੇ ਤੁਹਾਡਾ ਘਰ ਹੀ ਨਹੀਂ ਬਚਣਾ, ਬੱਚਿਆਂ ਦੀ ਛੱਤ ਹੀ ਨਹੀਂ ਬਚਣੀ, ਰੋਟੀ ਪਾਣੀ ਨਹੀਂ ਬਚਣਾ, ਤੇ ਫਿਰ ਆਪਾਂ ਜੀ ਕੇ ਵੀ ਕੀ ਲੈਣਾ? ਫਿਰ ਆਪਾਂ ਇਸ ਦੇਸ਼ ਲਈ, ਇਸ ਮਹੱਲੇ ਲਈ, ਆਪਣੀ ਇਸ ਕੋਠੀ ਲਈ ਕਿਉਂ ਨਾ ਕੁਰਬਾਨੀ ਦਈਏ, ਇਹਨਾਂ ਨਾਲ ਲੜ ਕੇ ਮਰੀਏ। ਕਹਿੰਦੇ ਆ ਵੀ ਪਾਣੀ ਦੇ ਚੜ੍ਹੇ ਬਿਨਾਂ ਸੈਲਾਬ ਨਹੀਂ ਹੁੰਦੇ, ਪਾਣੀ ਦੇ ਚੜ੍ਹੇ ਬਿਨਾਂ ਸੈਲਾਬ ਨਹੀਂ ਹੁੰਦੇ, ਮਿੱਟੀ 'ਚ ਡੁੱਬੇ ਬਿਨਾਂ ਗੁਲਾਬ ਨਹੀਂ ਹੁੰਦੇ। ਸ਼ਹੀਦ ਭਗਤ ਸਿੰਘ ਦੀ ਤਰ੍ਹਾਂ ਫਾਂਸੀ ਤੇ ਚੜ੍ਹਨਾ ਪੈਂਦਾ, ਕੇਵਲ ਮੁੱਠੀਆਂ ਬੰਦ ਕਰਨਾ ਇਨਕਲਾਬ ਨਹੀਂ ਹੁੰਦੇ। ਜਿਵੇਂ ਭਗਵੰਤ ਮਾਨ ਬੋਰਡ ਲਾ ਲੈਂਦਾ ਨਾ ਮੁੱਠੀ ਬੰਦ ਕਰਕੇ ਵੀ ਮੈਂ ਇਨਕਲਾਬੀ ਆ, ਉਹਦੇ ਨਾਲ ਇਨਕਲਾਬ ਤੇ ਹੋਣਾ, ਇਨਕਲਾਬ ਹੋਣਾ ਇਹਨਾਂ ਲੋਕਾਂ ਦੇ ਘਰ ਬਚਣ, ਇਹਨਾਂ ਲੋਕਾਂ ਦੇ ਨਾਲ ਖਲੋਤਾ ਜਾਵੇ, ਇਹਨਾਂ ਲੋਕਾਂ ਦੇ ਜਿਹੜੇ ਘਰ ਬਣੇ ਨੇ ਉਹਨਾਂ ਨੂੰ ਬਚਾਇਆ ਜਾਵੇ। ਇਹਨਾਂ ਲੋਕਾਂ ਨੂੰ ਸਭ ਤੋਂ ਜ਼ਰੂਰੀ, ਤੁਸੀਂ ਕਿਤੇ ਬਾਹਰਲੇ ਮੁਲਕਾਂ ਜਾਓ, ਸਭ ਤੋਂ ਜ਼ਰੂਰੀ ਤੁਹਾਡੀ ਛੱਤ ਗਿਣੀ ਜਾਂਦੀ ਆ ਵੀ ਤੁਹਾਨੂੰ ਇੱਜ਼ਤ ਮਾਣ ਨਾਲ ਰਹਿਣ ਦੇਣਾ ਚਾਹੀਦਾ। ਸਾਡੇ ਕੋਲ ਤੇ ਉਹੀ ਨਹੀਂ ਹੈਗਾ ਯਾਰ, ਇੱਜ਼ਤ ਮਾਣ ਨਾਲ ਰਹਿਣਾ ਕਿੱਥੇ। ਉੱਥੇ ਵੇਖੋ ਤਰਪਾਲਾਂ ਪਾ ਕੇ ਟੀਨਾਂ ਦੇ ਵਿੱਚ ਰਹਿੰਦੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਯਾਰ ਮਾਵਾਂ ਭੈਣਾਂ ਸਾਡੀਆਂ ਬੱਚੀਆਂ ਨੇ, ਨਾ ਉੱਥੇ ਕੋਈ ਬਾਥਰੂਮ ਚੱਜ ਦੇ ਨੇ, ਨਾ ਕੁਝ ਬਣਿਆ, ਨਾ ਉਹਨਾਂ ਨੂੰ ਤੁਸੀਂ ਉਸਾਰੀ ਕਰਨ ਦਿੰਦੇ ਹੋ। ਸਾਡੇ ਘਰਾਂ ਦੀਆਂ, ਜਾਂ ਮੈਂ ਤੁਹਾਨੂੰ ਵੀ ਵੱਡੇ ਲੋਕਾਂ ਨੂੰ ਕਹਿੰਦਾ ਵੀ ਤੁਹਾਡੀਆਂ ਜਨਾਨੀਆਂ ਕਿਤੇ 2 ਦਿਨ ਇਦਾਂ ਰਹਿਣਾ ਪੈ ਜੇ ਤੇ ਤੁਸੀਂ ਮਰਨ ਆਕੇ ਹੋ ਜਾਓਗੇ ਜਿਸ ਤਰੀਕੇ ਇਹ ਲੋਕ ਰਹਿੰਦੇ ਨੇ। ਸ਼ਰਮ ਕਰੋ ਯਾਰ, ਇਹਨਾਂ ਦਾ ਬੰਦੋਬਸਤ ਕਰੋ, ਇਹਨਾਂ ਦੇ ਰਹਿਣ ਦਾ, ਇਹਨਾਂ ਨੂੰ ਘਰ ਦਿਓ, ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਸੁਰੱਖਿਆ ਕਰੋ ਕਿ ਤੁਹਾਡੇ ਬੱਚੇ ਪੜ੍ਹਾਉਣੇ ਨੇ ਯਾਰ, ਤੁਹਾਡੇ ਲੋਕਾਂ ਨੂੰ ਅਫਸਰ ਬਣਾਉਣਾ। ਇਸੇ ਕੋਠੀਆਂ 'ਚ ਰਹਿ ਕੇ ਇੱਕ ਬੱਚਾ ਤੁਹਾਡਾ SHO ਲੱਗਾ। ਤੁਸੀਂ ਪੜ੍ਹਨ ਲਿਖਣ ਦਾ ਕਿਸੇ ਨੂੰ ਮੌਕਾ ਤੇ ਦਿਓ, ਅੱਗੇ ਆਉਣ ਦਾ ਮੌਕਾ ਤੇ ਦਿਓ, ਦੇਣਾ ਹੀ ਨਹੀਂ ਚਾਹੁੰਦੇ। ਅੱਜ 5 ਸਾਲਾਂ ਦੇ ਇਹਨਾਂ ਦੇ ਉੱਤੇ ਤਲਵਾਰ ਲਟਕਾ ਕੇ ਰੱਖਣੀ ਹੈ। ਕੀ ਇਹ ਮਾਵਾਂ ਆਪਣੇ ਬੱਚਿਆਂ ਨੂੰ ਪੜ੍ਹਾ ਲੈਣਗੀਆਂ? ਕੀ ਮੇਰੀਆਂ ਭੈਣਾਂ ਆਪਣੇ ਬੱਚਿਆਂ ਨੂੰ ਪੜ੍ਹਾ ਲੈਣਗੀਆਂ? ਕੀ ਉਹਦੇ ਉੱਤੇ ਧਿਆਨ ਦੇਣਗੀਆਂ? ਸਾਰਾ ਕੁਝ ਤੁਸੀਂ ਡਿਸਟਰਬ ਕਰਕੇ ਐਵੇਂ ਅਵਾ ਤਵਾ ਕਰਕੇ ਆ ਰੋਜ਼ ਹੀ ਹਰ ਦੂਜੇ ਤੀਜੇ ਮਹੀਨੇ ਆ ਜਾਂਦੇ ਹੋ। ਅੱਜ ਮੈਂ ਕਹਿੰਦਾ ਇੱਥੇ ਪ੍ਰਸ਼ਾਸਨ ਵਾਲੇ ਆਏ ਆ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇਹਨਾਂ ਦੇ ਡਰ ਸਿਰ ਦੇ ਉੱਤੋਂ ਜਾਂ ਤੇ ਅੱਜ ਡਰ ਖਤਮ ਕਰਕੇ ਜਾਇਓ, ਤੁਹਾਡੇ ਘਰ ਨਹੀਂ ਖਾਲੀ ਕਰਨੇ, ਤੇ ਜਾਂ ਜੇ ਸਿਆਪਾ ਮੁਕਾ ਕੇ ਜਾਇਓ, ਇਹਨਾਂ ਨੂੰ ਮਾਰ ਕੇ ਤੇ ਢਾਹ ਕੇ ਜਾਇਓ। ਰੋਜ਼-ਰੋਜ਼ ਦੇ ਡਰ ਦੇ ਵਿੱਚੋਂ ਇਹਨਾਂ ਨੂੰ ਕੱਢ ਦਿਓ। ਇਹ ਰੋਜ਼ ਮਰਦੇ ਨੇ ਕਿ ਕਿੱਦਣ ਸਾਡਾ ਨੋਟਿਸ ਲੱਗ ਜਾਣਾ, ਕਿਸ ਦਿਨ ਅਸੀਂ ਮਰ ਜਾਣਾ। ਉਹ ਡਰ ਅੱਜ ਖਤਮ ਕਰਕੇ ਜਾਇਓ। ਜੇ ਸੱਚ ਮਾਇਨੇ 'ਚ ਤੁਸੀਂ ਇਹਨਾਂ ਲੋਕਾਂ ਦੇ ਟੈਕਸ ਚੋਂ ਤਨਖਾਹ ਲੈਂਦੇ ਹੋ, ਅਫਸਰ ਸਾਹਿਬਾਨ, DC ਸਾਹਿਬ, ਕਮਿਸ਼ਨਰ ਸਾਹਿਬ, ਤੁਹਾਡੇ ਬੱਚੇ, ਇਹਨਾਂ ਬੱਚਿਆਂ ਤੇ ਤੁਹਾਡੀ ਰੋਜੀ ਰੋਟੀ ਚੱਲਦੀ ਹੈ ਇਹਨਾਂ ਲੋਕਾਂ ਦੇ ਟੈਕਸ ਦਿੱਤੇ ਨਾਲ। ਅੱਜ ਵਫਾਦਾਰੀ ਨਿਭਾ ਕੇ ਜਾਇਓ, ਜਾਂ ਤੇ ਇਹਨਾਂ ਨੂੰ ਮਾਰ ਕੇ ਜਾਇਓ ਤੇ ਜਾਂ ਇਹਨਾਂ ਨੂੰ ਸੁਰਖਰੂ ਕਰਕੇ ਜਾਇਓ ਵੀ ਅੱਜ ਤੋਂ ਬਾਅਦ ਤੁਹਾਨੂੰ ਕੱਢਿਆ ਨਹੀਂ ਜਾਊਗਾ। ਅਸੀਂ ਵੀ ਰਾਤ ਦਾ ਪੱਕਾ ਲੰਗਰ ਚਲਾ ਦਿੱਤਾ, ਇੱਥੇ ਉਹ ਲੋਅ ਲੱਗੀ ਆ, ਹਰ ਬੰਦੇ ਨੇ ਇੱਥੇ ਲੰਗਰ ਛਕਣਾ, ਚਾਹ ਚੱਲ ਰਹੀ ਹੈ। ਵੇਖੋ ਸਾਡੇ ਸਬਰ ਦਾ ਕਿੰਨਾ ਇਮਤਿਹਾਨ ਲੈਂਦੇ ਹੋ ਤੁਸੀਂ, ਕਿੰਨਾ ਚਿਰ ਇਹਨਾਂ ਮਾਵਾਂ ਭੈਣਾਂ ਨੂੰ ਸੜਕਾਂ ਤੇ ਬਹਿਣ ਲਈ ਮਜਬੂਰ ਕਰਦੇ ਹੋ, ਕਿੰਨਾ ਚਿਰ ਇਸ ਠੰਡ 'ਚ ਬਹਿਣ ਲਈ ਮਜਬੂਰ ਕਰਦੇ ਹੋ। ਵੇਖਦੇ ਹਾਂ ਤੁਹਾਡੀ ਇੰਤਹਾ ਕਿੱਥੋਂ ਤੱਕ ਹੈ ਤੁਹਾਡੇ ਜ਼ੁਲਮ ਦੀ, ਅਸੀਂ ਵੇਖਦੇ ਹਾਂ ਕਿੰਨਾ ਕੁ ਜ਼ੁਲਮ ਕਰ ਸਕਦੇ ਹੋ। ਮੈਂ ਸਾਰਿਆਂ ਨੂੰ ਇੱਕ ਗੱਲ ਕਹੂੰਗਾ ਕਿ ਜਿੰਨੀ ਮਰਜ਼ੀ ਫੋਰਸ ਆ ਜੇ, ਜਿੰਨਾ ਮਰਜ਼ੀ, ਜਿੰਨਾ ਮਰਜ਼ੀ ਸਟਾਫ ਲੈ ਕੇ ਆ ਜਾਣ। ਯਾਰ, ਜ਼ਿੰਦਗੀ ਦੇ ਵਿੱਚ ਜੀਣਾ ਮਰਨਾ ਇੱਕ ਵਾਰ ਹੀ ਹੈ। ਜੇ ਆਪਣੇ ਲੋਕਾਂ ਨਾਲ ਖੜਾਂਗੇ ਨਹੀਂ, ਆਪਣੇ ਲੋਕਾਂ ਨਾਲ ਮਰਾਂਗੇ ਨਹੀਂ, ਤੇ ਇਸ ਦੁਨੀਆ 'ਚ ਆਉਣ ਦਾ ਕੋਈ ਫਾਇਦਾ ਨਹੀਂ ਹੈ। ਲੱਖ ਲਾਹਨਤ ਇਹੋ ਜਿਹੀ ਜ਼ਿੰਦਗੀ ਦੇ ਉੱਤੇ। ਅੱਜ ਆਉਣ ਦੋ ਜਿਹੜਾ ਆਉਂਦਾ। ਮੇਰੇ ਤੋਂ ਬਾਅਦ ਹੋਰ ਬਹੁਤ ਸਾਰੇ ਬੁਲਾਰੇ ਨੇ, ਬਹੁਤ ਜਜ਼ਬਾਤੀ ਮੇਰੇ ਇੱਥੇ ਵੱਡੇ ਭਰਾ ਲੀਡਰ ਬੈਠੇ ਨੇ, ਉਹਨਾਂ ਵੀ ਭਾਸ਼ਣ ਦੇਣਾ ਹੈ, ਉਹਨਾਂ ਵੀ ਤੁਹਾਨੂੰ ਆਪਣੇ ਮਨ ਦੇ ਵਲਵਲੇ ਦੱਸਣੇ ਨੇ। ਮੈਂ ਇਹ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਨਾ ਤੇ ਡਰਨ ਵਾਲੇ ਆ ਅਸੀਂ। ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣੀ ਚਾਹੁੰਦੇ ਆ ਕਿ सरफरोशी की तमन्ना अब हमारे दिल में है, देखना है जोर कितना बाजुए कातिल में है। वक्त आने पर बता देंगे तुझे ऐ आसमान, हम अभी से क्या बताएं क्या हमारे दिल में है। ਆਓ ਚੜ੍ਹ ਕੇ, ਜਿੰਨੇ ਆਉਣਾ ਸਾਡੇ ਵੱਲ ਚੜ੍ਹ ਕੇ, ਵੇਖਦੇ ਹਾਂ ਅੱਜ 19 ਨੰਬਰ ਕੋਠੀ ਕਿੱਦਾਂ ਵਿਹਲੀ ਹੁੰਦੀ ਹੈ। ਧੰਨਵਾਦ ਤੁਹਾਡਾ ਸਾਰਿਆਂ ਦਾ।